ਮੇਰੇ ਦੋਸਤ ਦੀ ਗਾਂਹ ਫਰੈਂਡ ਸੀ ਕੋਈ।
ਆ ਕਿਵੇਂ ਕੋਈ ਤੁਹਾਡੀ ਦੋਸਤ ਦੀ ਗਾਂਹ ਦੀ ਫਰੈਂਡ ਤੁਹਾਨੂੰ ਫੋਨ ਲਾਊਗੀ? ਨਾਲੇ ਨੰਬਰ ਵੀ ਸੇਵ ਆਈ ਜਾਂਦਾ ਸੀ ਉੱਤੇ।
ਓਏ ਉਹ ਤਾਂ ਟਰੂ ਕਾਲਰ ਨੇ। ਆਹ ਦੇਖੋ ਜੀ, ਇਹਨੂੰ ਮੇਰੇ ਤੇ ਵਿਸ਼ਵਾਸ ਹੀ ਹੈ ਨਹੀਂਗਾ। ਇਹ ਇੱਥੇ ਹੁਣ ਰੁੱਸ ਕੇ ਬਹਿ ਗਈ ਹੈ। ਹੁਣ ਦੱਸੋ ਇਹਦਾ ਕੀ ਹੱਲ ਕੀਤਾ ਜਾਵੇ। ਦੋਸਤੋ, ਕੀ ਹਾਲ ਚਾਲ ਆ ਤੁਹਾਡਾ? Reet shonki ਵਲੌਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਮੇਰੀ ਗੱਲ ਸੁਣਿਓ।
ਹਾਂ।
ਉਹ ਕਿਹਦਾ ਫੋਨ ਆਇਆ ਸੀ?
ਕਦੋਂ?
ਨੀਚੇ ਜਦੋਂ ਤੁਸੀਂ ਬ੍ਰਸ਼ ਕਰੀ ਜਾਂਦੇ ਸੀ ਸੁਬਾਹ, ਉਦੋਂ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਪਰ ਟਾਈਮ ਨਹੀਂ ਮਿਲਿਆ।
ਨਹੀਂ, ਕਦੋਂ?
ਉਹ ਜਦੋਂ ਬ੍ਰਸ਼ ਕਰੀ ਜਾਂਦੇ ਸੀ ਉਦੋਂ। ਹੁਣ ਭੁੱਲ ਗਏ ਨੀ ਜਲਦੀ?
ਉਹ ਤਾਂ ਯਾਰ ਮੇਰੇ ਦੋਸਤ ਦੀ ਗਾਂਹ ਫਰੈਂਡ ਸੀ ਕੋਈ।
ਆ ਕਿਵੇਂ ਕੋਈ ਤੁਹਾਡੀ ਦੋਸਤ ਦੀ ਗਾਂਹ ਦੀ ਫਰੈਂਡ ਤੁਹਾਨੂੰ ਫੋਨ ਲਾਊਗੀ? ਨਾਲੇ ਨੰਬਰ ਵੀ ਸੇਵ ਆਈ ਜਾਂਦਾ ਸੀ ਉੱਤੇ।
ਓਏ ਉਹ ਤਾਂ ਟਰੂ ਕਾਲਰ ਨੇ ਨੰਬਰ ਚੱਕ ਲਿਆ ਸੀਗਾ।
ਐਵੇਂ ਥੋੜੀ ਨਾ ਚੱਕ ਲੈਂਦਾ, ਉਹ ਤਾਂ ਜਮਾਂ ਹੀ ਉਵੇਂ ਹੀ ਆਇਆ ਪਿਆ ਸੀ ਉੱਤੇ।
ਓ ਯਾਰ, ਟਰੂ ਕਾਲਰ ਨੇ ਨੰਬਰ ਚੱਕਿਆ ਸੀਗਾ।
ਕੋਈ ਨਹੀਂ।
ਕੋਈ ਨਹੀਂ, ਕਿਉਂ ਨਹੀਂ?
ਪਹਿਲੀ ਗੱਲ, ਗਾਂਹ ਦੀ ਗਾਂਹ ਸਹੇਲੀ ਤੁਹਾਨੂੰ ਫੋਨ ਕਾਹਤੋਂ ਲਾਊਗੀ?
ਓ ਯਾਰ, ਉਹ ਵੈਸੇ ਹੀ ਉਹਨੇ ਲਾ ਲਿਆ ਹੋਣਾ, ਉਹ ਤਾਂ ਉਹਨੇ ਆਪਣੀਆਂ ਵੀਡੀਓ ਵੇਖੀਆਂ ਹੋਣੀਆਂ, ਉਹਦੇ ਕਰਕੇ ਲਾ ਲਿਆ ਉਹਨੇ ਫੋਨ।
ਮੈਂ ਸੁਣੀ ਸੀ ਤੁਹਾਡੀ ਗੱਲ।
ਕੀ ਸੁਣਿਆ ਸੀ?
ਜਦੋਂ ਮੈਂ ਥੋੜੀ ਜਿਹੀ ਸੁਣਦੀ ਸੀ, ਉਹਦੇ ਨਾਲ ਦੇ ਨਾਲ ਐ ਆਵਾਜ਼ ਕਰਨੀ ਸ਼ੁਰੂ ਕਰ ਦਿੰਦੇ ਸੀ ਵੀ ਇਹਨੂੰ ਨਾ ਸੁਣ ਜਾਵੇ।
ਓ ਨਹੀਂ ਨਹੀਂ, ਉਹ ਤਾਂ ਮੈਂ ਬੁਰਸ਼ ਵੀ ਨਾਲ ਨਾਲ ਕਰ ਰਿਹਾ ਸੀਗਾ।
ਹਾਂ, ਮੈਂ ਤੁਹਾਨੂੰ ਰੋਕੀ ਜਾਂਦੀ ਸੀ, ਮੈਂ ਕਿਹਾ ਰੁਕ ਜਾਓ, ਮੈਨੂੰ ਸੁਣ ਲੈਣ ਦਿਓ। ਨਹੀਂ, ਜਦੋਂ ਕੋਈ ਗੱਲ ਹੁੰਦੀ ਸੀ ਈ, ਉਹ ਮੈਂ ਸੁਣਨੀ ਸੀ ਵੀ ਕੌਣ ਸੀ, ਕੁੜੀ ਦੀ ਆਵਾਜ਼ ਸੀਗੀ ਫੋਨ।
ਤੂੰ ਸੁਣ ਕੇ ਕੀ ਕਰਨਾ ਸੀ? ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਹੈਗਾ, ਪਰ ਇੰਨਾ ਵੀ ਨਹੀਂ ਹੈਗਾ।
ਫੇਰ? ਲੈ ਹੈਗਾ, ਪਰ ਇੰਨਾ ਵੀ ਨਹੀਂ ਹੈਗਾ ਗਾ।
ਹੋਰ ਕੀ।
ਉਹ ਨਹੀਂ ਨਹੀਂ ਯਾਰ, ਉਹ ਤਾਂ ਗਾਂਹ ਦੀ ਗਾਂਹ ਕੋਈ ਸਹੇਲੀ, ਉਹ ਮਤਲਬ ਫਰੈਂਡ ਦੀ ਦੋਸਤ ਸੀਗੀ। ਉਹ ਵੈਸੇ ਹੀ ਉਹਨੇ ਆਪਣੀਆਂ ਵੀਡੀਓ ਵੇਖੀਆਂ ਹੋਣੀਆਂ, ਉਹਦੇ ਕਰਕੇ ਫੋਨ ਲਾਇਆ ਸੀਗਾ ਵੀ ਤੁਸੀਂ ਵੀਡੀਓ ਬਣਾਉਂਦੇ ਆ, ਤੁਹਾਡੀ ਮੈਰਿਜ ਹੋ ਗਈ, ਉਹਦੇ ਕਰਕੇ ਲਾਇਆ।
ਨਹੀਂ, ਜਦੋਂ ਮੈਂ ਤੁਹਾਡੇ ਕੰਨ ਕੋਲੇ ਤੁਹਾਡੀ ਗੱਲ ਸੁਣਦੀ ਸੀ ਫੋਨ ਤੇ ਐ ਆ ਕੇ, ਤੇ ਫਿਰ ਦੂਜੇ ਪਾਸੇ ਕਾਹਤੋਂ ਲਾ ਲੈਂਦੇ ਸੀ ਫੋਨ ਵੀ ਇਹ ਨਾ ਸੁਣ ਲਵੇ?
ਹਾਂ, ਉਹ ਮੈਂ ਧਿਆਨ ਹੀ ਨਹੀਂ ਦਿੱਤਾ ਵੀ ਤੂੰ ਸੁਣੀ ਜਾਂਦੀ ਆ।
ਧਿਆਨ ਦਿੱਤਾ ਕਿਉਂ ਨਹੀਂ ਸੀਗਾ? ਤਾਂ ਹੀ ਤੁਸੀਂ ਉੱਧਰ ਨੂੰ ਲਾਇਆ ਸੀ ਫੋਨ। ਜੇ ਧਿਆਨ ਨਾ ਹੁੰਦਾ ਫਿਰ ਤੁਸੀਂ ਇੱਧਰ ਨੂੰ ਫੋਨ ਲਾ ਕੇ ਗੱਲ ਕਰਨੀ ਸੀ।
ਉਹ ਯਾਰ, ਉਹ ਨਾ ਮਤਲਬ ਹੁਣ ਮੈਂ ਤੈਨੂੰ ਕਿਵੇਂ ਦੱਸਾਂ, ਉਹ
ਕਿਵੇਂ ਕਿਵੇਂ ਮੈਂ ਹੁਣ ਜਦੋਂ ਬੰਦਾ ਫੜਿਆ ਜਾਂਦਾ ਨਾ, ਫਿਰ ਐਂ ਹੀ ਕਹਿੰਦਾ ਹੁੰਦਾ।
ਉਹ ਨਹੀਂ ਨਹੀਂ, ਫੜਿਆ ਨਹੀਂ ਯਾਰ, ਉਹ ਫੜਿਆ ਨਹੀਂ।
ਤੁਹਾਨੂੰ ਲੱਗੀ ਜਾਂਦਾ।
ਉਹ ਨਾ ਮਤਲਬ ਵੀ ਕਹਿਣ ਦਾ ਭਾਵ ਵੀ ਉਦੋਂ ਐਂ ਜੇ ਲੱਗਿਆ, ਮੈਂ ਕਿਹਾ ਸ਼ਾਇਦ ਵੀ ਤੇਰਾ ਕੋਈ ਸਹੇਲੀ ਸਹੂਲੀ ਦਾ ਨੰਬਰ ਆ ਵੀ ਉਹਦੇ ਕਰਕੇ।
ਮੇਰੀ ਸਹੇਲੀ ਦਾ ਤੁਹਾਡੇ ਫੋਨ ਤੇ ਥੋੜੀ ਨਾ ਆਊਗਾ, ਮੇਰੇ ਫੋਨ 'ਚ ਆਊ।
ਉਹ ਯਾਰ, ਕਈ ਵਾਰ ਤੂੰ ਨੰਬਰ ਫੋਨ ਲਾ ਕੇ ਸੇਵ ਕਰ ਦਿੰਦੀ ਹੁੰਦੀ ਨੰਬਰ।
ਨਹੀਂ ਕਰਦੀ ਹੁੰਦੀ, ਮੈਨੂੰ ਯਾਦ ਆ, ਜੋਤੀ ਨਾਂ ਦੀ ਮੇਰੀ ਕੋਈ ਫਰੈਂਡ ਹੀ ਹੈ ਨਹੀਂ।
ਤੇ ਮੇਰੀ ਗੱਲ ਸੁਣ, ਜੇ ਮੈਨੂੰ ਕੋਈ ਉੱਦਾਂ ਹੁੰਦਾ ਮੈਂ ਤੈਨੂੰ ਆਵਾਜ਼ ਮਾਰ ਕੇ ਪੁੱਛਣਾ ਸੀਗਾ ਵੀ ਆਹ ਵੇਖੀ ਆ ਤੇ ਤੇਰਾ ਤੇ।
ਉਹ ਤਾਂ ਮੈਂ ਕੋਲੇ ਖੜੀ ਸੀ ਤਾਂ ਪੁੱਛਿਆ ਸੀ ਤੁਸੀਂ।
ਤੂੰ ਅੰਦਰ ਸੀਗੀ, ਤੈਨੂੰ ਅੰਦਰੋਂ ਸੱਦ ਕੇ ਲੈ ਕੇ ਆਇਆ ਸੀਗਾ।
ਅੰਦਰ ਅੰਦਰ ਕੋਈ ਨਹੀਂ ਸੀਗੀ।
ਤੂੰ ਸਟੋਰ ਰੂਮ 'ਚ ਖੜੀ ਸੀ, ਉੱਥੋਂ ਤੈਨੂੰ ਸੱਦ ਕੇ ਲੈ ਕੇ ਆਇਆ ਸੀ ਮੈਂ।
ਐਵੇਂ ਨਹੀਂ ਜੀ, ਲੋਬੀ 'ਚ ਹੀ ਸਾਨੂੰ ਐ ਸੀ ਮੈਂ ਇਹਦੇ ਸਾਹਮਣੇ ਚੱਕੂੰਗਾ, ਮੇਰੀ ਗੱਲ ਸੁਣ ਲੂਗੀ। ਇਹਦਾ ਮਤਲਬ ਮੈਂ ਪਹਿਲਾਂ ਹੀ ਪੁੱਛ ਲਵਾਂ ਇਹਦੇ ਤੋਂ ਵੀ ਇਹ ਕੌਣ ਆ, ਤੇਰੀ ਸਹੇਲੀ ਤਾਂ ਨਹੀਂ ਹੈਗੀ?
ਉਹ ਯਾਰ, ਉਹ ਨਾ ਅਸਲ 'ਚ ਗੱਲ ਇਹ ਆ ਵੀ ਨਾ ਮੈਨੂੰ ਪਤਾ ਨਹੀਂ ਸੀਗਾ ਵੀ ਉਹ ਐਂ ਕਰਕੇ। ਮੈਂ ਤਾਂ ਆਪ ਉਹ ਤੋਂ ਪੁੱਛੂੰਗਾ ਫੋਨ ਲਾ ਕੇ ਵੀ ਮੈਨੂੰ ਤੇਰੀ ਸਹੇਲੀ ਨੇ ਕਿਵੇਂ ਫੋਨ ਲਾਇਆ, ਹੋ ਸਕਦਾ ਵੀ ਉਹਦੇ ਤੇ ਕੋਈ ਗੱਲ ਪਹੁੰਚਾਉਣੀ ਹੋਵੇ।
ਓਹੋ ਪਤਾ ਮੈਨੂੰ, ਉਹ ਕੀ ਕਹਿੰਦੇ ਕਹਿੰਦੇ ਸੀ ਤੁਸੀਂ ਹਜੇ ਮੈਂ ਫ੍ਰੀ ਨਹੀਂ ਗਾ, ਬਾਅਦ ਚ ਫੋਨ ਲਾਉਂਗਾ, ਕੋਈ ਐ ਥੋੜੀ ਲਾਂਦਾ ਹੁੰਦਾ।
ਉਹ ਯਾਰ ਓਹੋ, ਉਹ ਤਾਂ ਹੁਣ ਬਹਾਨਾ ਲਾ ਕੇ ਫੋਨ ਕੱਟਣਾ ਸੀਗਾ।
ਹਾਂ।
ਹੁਣ ਮੈਂ ਥੋੜ੍ਹਾ ਕਹਿੰਦਾ ਵੀ ਚੰਗਾ ਮੈਂ ਨਹੀਂ ਤੇਰੇ ਨਾਲ ਗੱਲ ਕਰਦਾ।
ਬਹਾਨਾ ਲਾ ਕੇ। ਹੂੰ।
ਉਹ ਤਾਂ ਹੁਣ ਬਹਾਨਾ ਲਾ ਕੇ ਫੋਨ ਕੱਟਣਾ ਹੀ ਸੀ ਵੀ ਚੱਲ ਠੀਕ ਆ, ਮੈਂ ਬਿਜ਼ੀ ਆ, ਮੈਂ ਬਾਅਦ 'ਚ। ਹੁਣ ਆਪਾਂ ਹਰੇਕ ਨੂੰ ਐਂ ਕਹਿੰਦੇ ਆ, ਪਰ ਰਿਸ਼ਤੇਦਾਰੀ 'ਚ ਫੋਨ ਲਾਉਂਦੇ, ਉੱਥੇ ਵੀ ਆਪਾਂ ਐਂ ਕਹਿੰਦੇ ਆ, ਚਲੋ ਠੀਕ ਆ, ਮੈਂ ਕੰਮ 'ਚ ਕੰਮ ਕਰਦਾ, ਮੈਂ ਤੁਹਾਨੂੰ ਬਾਅਦ 'ਚ ਫੋਨ ਲਾਉਂਗਾ।
ਹੂੰ।
ਬਾਅਦ 'ਚ ਕਿਹਨੇ ਫੋਨ ਲਾਉਣਾ ਹੁੰਦਾ? ਉਹ ਵੀ ਸਮਝ ਗਏ ਵੀ ਹਾਂ ਵੀ ਨਹੀਂ ਫੋਨ ਲਾਉਣਾ, ਵੀ ਨਹੀਂ ਗੱਲ ਕਰਨੀ। ਵੀ ਉਹ ਤਾਂ ਗਾਂਹ ਫਰੈਂਡ ਸੀ, ਉਹਨੇ ਤਾਂ ਵੈਸੇ ਹੀ ਲਾਇਆ ਵੀ ਵੀਡੀਓ ਬਣਾਉਂਦੇ ਆ, ਵੀ ਚੱਲ ਬੰਦਾ ਐਪਰੀਸ਼ੀਏਟ ਕਰ ਦਿੰਦਾ ਵੀ ਬਹੁਤ ਵਧੀਆ ਵੀਡੀਓ ਬਣਾਉਂਦੇ ਆ।
ਆਹੋ, ਆਪਣੀ ਸੈੱਟ।
ਤੇ ਲੈ ਹੋਰ ਆਹੀ ਹੁੰਦਾ।
ਤੇ ਫਿਰ ਉਹਨੇ ਫੋਲੋ ਕਰ।
ਆਹ ਦੇਖੋ ਜੀ, ਇਹਨੂੰ ਮੇਰੇ ਤੇ ਵਿਸ਼ਵਾਸ ਹੀ ਹੈ ਨਹੀਂਗਾ। ਇਹ ਇੱਥੇ ਹੁਣ ਰੁੱਸ ਕੇ ਬਹਿ ਗਈ ਹੈ। ਹੁਣ ਦੱਸੋ ਇਹਦਾ ਕੀ ਹੱਲ ਕੀਤਾ ਜਾਵੇ? ਹੁਣ ਮੰਨ ਜਾ ਖਾਂ, ਕਾਹਤੋਂ ਕਰਦੀ ਨਹੀਂ? ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ ਗਾ? ਹੈਂ? ਨਹੀਂ, ਉਹ ਯਾਰ ਹੁਣ ਲੈ ਮੇਰੀ ਗੱਲ ਸੁਣ, ਜੇ ਕੋਈ ਉੱਦਾਂ ਦਾ ਹੁੰਦਾ ਮੈਂ ਤੈਨੂੰ ਦੱਸਣਾ ਸੀਗਾ।
ਉਹ ਤਾਂ ਆਪਦੀ ਗਲਤੀ ਲੁਕਾਉਣ ਦੇ ਲਈ।
ਐਂ ਕਾਹਤੋਂ ਕਰਦੀ ਆ? ਮੰਨ ਜਾ ਖਾਂ। ਹੈਂ? ਓਏ ਐਂ ਨਹੀਂ ਗੁੱਸੇ ਹੋਈਦਾ ਹੁੰਦਾ। ਲੈ ਬਾਹਰ ਵਾਲੀਆਂ ਤੇ ਵਿਸ਼ਵਾਸ ਆ। ਹੁਣ ਕੀ ਪਤਾ ਉਹ ਕੌਣ ਸੀ, ਕੌਣ ਨਹੀਂ, ਕੌਣ ਨਹੀਂ ਸੀ, ਪਰ ਠੀਕ ਆ, ਉਹਨੇ ਮੈਨੂੰ ਨਾਂ ਦੱਸਿਆ, ਮੈਨੂੰ ਪਤਾ ਲੱਗ ਗਿਆ ਵੀ ਅੱਛਾ ਹਾਂ, ਉਹ ਮੇਰੇ ਦੋਸਤ ਦੀ ਫਰੈਂਡ ਸੀਗੀ। ਉਹਦੇ ਨਾਲ ਵੀ ਮਤਲਬ ਕਾਫੀ ਟਾਈਮ ਹੋ ਗਿਆ ਸੀਗਾ, 4 3 4 4 ਸਾਲ ਹੋ ਗਏ ਹੋਣਗੇ, ਉਹਦੇ ਨਾਲ ਮੈਂ ਜਾਂਦਾ ਹੁੰਦਾ ਸੀ, ਉਹਦੇ ਕਰਕੇ ਮੈਨੂੰ ਜਾਣਦੇ, ਉਹਨੇ ਆਪਣੀ ਵੀਡੀਓ ਵੇਖੀ ਆ, ਤਾਂ ਕਰਕੇ ਆਪਾਂ ਨੂੰ ਫੋਨ ਲਾ ਲਿਆ।
ਉਹ ਕਹੀ ਜਾਂਦੇ ਸੀ ਤੁਸੀਂ ਵਿਆਹ ਕਰਵਾ ਲਿਆ, ਤੁਹਾਡਾ ਜਵਾਕ ਵੀ ਹੋ ਗਿਆ, ਤੁਹਾਨੂੰ ਤੁਸੀਂ ਦੱਸਿਆ ਹੀ ਨਹੀਂ।
ਨਹੀਂ ਦੱਸਿਆ ਨਹੀਂ ਕਦੋਂ ਆਖਿਆ ਉਹਨੇ? ਲੈ ਆਪਦੇ ਕੋਲੇ ਗੱਲ ਬਣਾ ਲਈ, ਦੱਸਿਆ ਹੀ ਨਹੀਂ।
ਆਖਿਆ ਸੀ।
ਨਹੀਂ ਆਖਿਆ ਸੀਗਾ ਉਹਨੇ। ਲਓ ਵੀ ਮਿੱਤਰੋ, ਇਹਦਾ ਤਾਂ ਕੰਮ ਹੋ ਗਿਆ ਔਖਾ ਤੇ ਹੁਣ ਇਹ 2-4 ਦਿਨ ਔਖਾ ਹੀ ਆ ਕੰਮ। ਤੇ ਵਲੌਗ ਕੁਝ ਹੋਰ ਬਣਾਉਣਾ ਸੀਗਾ, ਬਣ ਕੁਝ ਹੋਰ ਗਿਆ। ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖੋ ਜਾਂ ਤੇ ਆਪਾਂ ਅਗਲੇ ਪਾਰਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਇਹਨੂੰ ਕਿਵੇਂ ਮਨਾਉਣਾ ਜਾਂ ਕਿਵੇਂ ਮਨਾਇਆ ਇਹਨੂੰ ਮੈਂ, ਤੇ ਉਹ ਤੁਹਾਨੂੰ ਆਪਾਂ ਅਗਲੇ ਪਾਰਟ ਦੇ ਵਿੱਚ ਦਿਖਾਵਾਂਗੇ। ਬਣੇ ਰਹੋ ਵਲੌਗ ਦੇ ਐਂਡ ਤੱਕ ਤੇ ਵਲੌਗ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਤੇ ਵਲੌਗ ਨੂੰ ਸ਼ੇਅਰ ਵੀ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਾਂ। ਤੇ ਆਹ ਹੁਣ ਰੁੱਸੀ ਬੈਠੀ ਐ, ਇਹਨੇ ਤਾਂ ਬਾਏ ਬਾਏ ਕਰਨੀ ਨੀ ਗੀ। ਸੋ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਬਾਏ ਬਾਏ ਜੀ।